ਇਹ ਵੀ ਦੱਸਿਆ ਜਾਏ ਪੰਜਾਬੀ ਕਿੰਨੇ ਨੇ ਤੇ ਗੈਰ ਪੰਜਾਬੀ ਕਿੰਨੇ ਨੇ, ਉਹ ਕਿਰਪਾ ਕਰਕੇ ਉਹ ਵੀ ਦੱਸੋ, ਕਿਉਂਕਿ ਮੈਜੋਰਟੀ ਭਰਤੀ ਤੇ ਹੈ ਹੀ ਗੈਰ ਪੰਜਾਬੀਆਂ ਦੀ। ਕੋਈ ਰਾਜਸਥਾਨ ਦਾ, ਕੋਈ ਹਰਿਆਣੇ ਦਾ, ਕੋਈ ਦਿੱਲੀ ਦਾ, ਕੋਈ ਕਿਤੋਂ ਦਾ। ਪੰਜਾਬੀ ਤਾਂ ਮੂੰਹ ਚੁੱਕ ਕੇ ਵੇਖਦੇ ਫਿਰਦੇ।
ਇਹ ਗੱਲਾਂ ਸੋਸ਼ਲ ਮੀਡੀਆ ਤੇ ਵੀ ਕਈ ਸਾਡੇ ਆਪੋਜੀਸ਼ਨ ਦੇ ਮੈਂਬਰ ਵੀ ਜਾਂ ਕਿਹੜੇ ਕਈ ਹੋਰ ਲੋਕ ਵੀ ਜਿਹੜੇ ਆ ਚੱਕਦੇ ਰਹਿੰਦੇ ਆ।
ਕਾਇਦੇ ਕਾਨੂੰਨ ਹੈ ਰੋਕਣ ਦੇ। ਬਾਹਰਲੇ ਸੂਬਿਆਂ 'ਚ ਮੈਨੂੰ ਦੱਸੋ ਕਿੰਨੇ ਕੁ ਪੰਜਾਬੀ ਲੱਗੇ ਜੀ? ਇੱਥੇ ਮੈਜੋਰਟੀ ਆ ਕੇ ਨਾਨ ਪੰਜਾਬੀ ਲੱਗ ਗਏ ਨੇ।
ਠੀਕ ਹੈ ਜੀ। ਮੀਤ ਜੀ, ਮੀਤ ਜੀ।
ਇੱਕ minute sir. No citizen shall on grounds only of religion, race, caste, sex, place of birth, residence or any of them be ineligible for or discriminated against in respect any employment or office under the state.
Cheema ਜੀ, 40,437 ਸਰਕਾਰੀ ਮੁਲਾਜ਼ਮ ਤੁਸੀਂ ਭਰਤੀ ਕੀਤੇ ਅਕੋਰਡਿੰਗ ਟੂ you. ਮੈਂ ਬੜੀ ਕੋਸ਼ਿਸ਼ ਕੀਤੀ ਆਰਟੀਆਈ ਦੇ ਜ਼ਰੀਏ ਇਹਦਾ ਜਵਾਬ ਲੈਣ ਦੀ, ਸਾਨੂੰ ਤਾਂ ਕਦੀ ਮਿਲਿਆ ਨਹੀਂ। ਕਿਰਪਾ ਕਰਕੇ ਡਿਪਾਰਟਮੈਂਟ ਵਾਈਜ਼, ਪੋਸਟ ਵਾਈਜ਼, ਇਹ ਜਿਹੜੀਆਂ 2 ਸਾਲਾਂ 'ਚ ਤੁਸੀਂ ਨੌਕਰੀਆਂ ਦਿੱਤੀਆਂ ਨੇ, ਉਹਦੇ ਵੇਰਵਾ ਐਡਰੈਸ ਵਾਈਜ਼ ਦਿੱਤਾ ਜਾਏ ਕਿ ਕੌਣ ਨੇ, ਕਿਹੜੇ ਮਹਿਕਮੇ 'ਚ ਨੇ। ਇਹ ਵੀ ਦੱਸਿਆ ਜਾਏ ਪੰਜਾਬੀ ਕਿੰਨੇ ਨੇ ਤੇ ਗੈਰ ਪੰਜਾਬੀ ਕਿੰਨੇ ਨੇ, ਉਹ ਕਿਰਪਾ ਕਰਕੇ ਉਹ ਵੀ ਦੱਸੋ, ਕਿਉਂਕਿ ਮੈਜੋਰਟੀ ਭਰਤੀ ਤੇ ਹੈ ਹੀ ਗੈਰ ਪੰਜਾਬੀਆਂ ਦੀ। ਕੋਈ ਰਾਜਸਥਾਨ ਦਾ, ਕੋਈ ਹਰਿਆਣੇ ਦਾ, ਕੋਈ ਦਿੱਲੀ ਦਾ, ਕੋਈ ਕਿਤੋਂ ਦਾ। ਪੰਜਾਬੀ ਤਾਂ ਮੂੰਹ ਚੁੱਕ ਕੇ ਵੇਖਦੇ ਫਿਰਦੇ। ਐਂਡ ਇਹ ਵੀ ਗੱਲ ਕਿਰਪਾ ਕਰਕੇ ਦੱਸੋ, ਜਿਹੜੇ ਕੰਟਰੈਕਚੁਅਲ ਜੌਬਸ ਤੇ ਤੁਸੀਂ ਕਹਿੰਦੇ ਹੋ ਪੱਕਿਆਂ ਕੀਤੇ, ਉਹ ਵੀ ਇਸ ਗਿਣਤੀ ਦੇ ਵਿੱਚ ਨੇ?
ਇੱਕ ਸਰ, ਮੈਂ ਜਿਹੜਾ ਲੀਡਰ ਆਫ ਆਪੋਜੀਸ਼ਨ ਨੇ ਰੇਜ਼ ਕੀਤਾ ਕਿ ਬਾਹਰਲੇ ਜਿਹੜੇ ਸੂਬੇ ਵਾਲਿਆਂ ਨੂੰ ਨੌਕਰੀਆਂ ਪੰਜਾਬ ਦੇ ਵਿੱਚ ਜਿਹੜੀਆਂ ਨੇ ਇਹ ਮਿਲ ਜਾਂਦੀਆਂ, ਇਹ ਗੱਲਾਂ ਸੋਸ਼ਲ ਮੀਡੀਆ ਤੇ ਵੀ ਕਈ ਸਾਡੇ ਆਪੋਜੀਸ਼ਨ ਦੇ ਮੈਂਬਰ ਵੀ ਜਾਂ ਕਿਹੜੇ ਕਈ ਹੋਰ ਲੋਕ ਵੀ ਜਿਹੜੇ ਆ ਚੱਕਦੇ ਰਹਿੰਦੇ ਆ। ਪਰ ਸਰ, ਜਿਹੜੀ ਸਾਡੇ ਸੰਵਿਧਾਨ ਦੀ ਧਾਰਾ 16 ਹੈਗੀ, ਉਹਦੇ ਵਿੱਚ ਬਿਲਕੁਲ ਸਾਫ਼ ਲਿਖਿਆ ਕਿ ਤੁਸੀਂ ਨੌਕਰੀ ਦੇ ਮਾਮਲੇ 'ਚ ਕਿਸੇ ਨਾਲ ਡਿਸਕ੍ਰਿਮੀਨੇਟ ਨਹੀਂ ਕਰ ਸਕਦੇ, ਉਹ ਕਿਸ ਰਿਲੀਜਨ ਦਾ, ਕਿਸ ਕਾਸਟ ਦਾ ਤੇ ਕਿੱਥੇ ਰਹਿੰਦਾ। ਇਹ ਸਭ ਕੁਝ ਸੰਵਿਧਾਨ ਮੁਤਾਬਕ ਹੁੰਦਾ। ਅਸੀਂ ਇਹ ਰੋਕਣ ਲਈ ਕਿ ਬਾਹਰਲੇ ਸੂਬਿਆਂ ਵਾਲੇ ਆ ਕੇ ਪੰਜਾਬ ਦੇ ਵਿੱਚ ਨੌਕਰੀ ਨਾ ਕਰ ਸਕਣ, ਇਹ ਪਹਿਲੀ ਵਾਰ ਹੈ ਕਿ ਕਿਸੇ ਸਰਕਾਰ ਨੇ ਕੋਸ਼ਿਸ਼ ਕੀਤੀ ਤੇ ਅਸੀਂ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਕੈਬਨਿਟ 'ਚ ਪਾਸ ਵੀ ਕੀਤਾ ਵੀ 10ਵੀਂ ਲੈਵਲ ਦਾ ਟੈਸਟ, 8ਵੀਂ ਲੈਵਲ ਦਾ ਟੈਸਟ ਜਿਹੜਾ ਨੌਕਰੀਆਂ ਦੇ ਲਈ ਰੱਖਿਆ। ਪਰ ਫਿਰ ਵੀ ਜੇ ਹੁਣ ਕੋਈ ਹਰਿਆਣੇ ਵਾਲਾ, ਰਾਜਸਥਾਨ ਵਾਲਾ ਕਲੀਅਰ ਕਰਕੇ ਇੱਥੇ ਆ ਜਾਂਦਾ, ਤੁਸੀਂ ਸਾਰੇ ਸਿਆਣੇ ਸਿਰ ਬੈਠੇ ਹੋ, ਮੈਨੂੰ ਤਰੀਕਾ ਦੱਸ ਦਿਓ ਵੀ ਉਹਨਾਂ ਨੂੰ ਕਿਵੇਂ ਰੋਕੀਏ। ਤੁਸੀਂ ਦੱਸ ਦਿਓ ਕਿਵੇਂ ਰੋਕੀਏ। ਕਨਸਟੀਟਿਊਸ਼ਨ ਹੈ ਸਰ, ਜਾਂ ਤਾਂ ਤੁਸੀਂ ਉਹਦੇ ਵਿੱਚ ਆਪਾਂ ਅਮੈਂਡਮੈਂਟ ਕਰੀਏ। ਇਹ ਹਰਿਆਣੇ ਨੇ ਵੀ ਲੈ ਕੇ ਆਂਦਾ ਸੀ, ਪਰ ਕੋਰਟ ਦੇ ਵਿੱਚੋਂ ਸਟੇ ਹੋ ਗਿਆ। ਉਹਨਾਂ ਨੇ ਪ੍ਰਾਈਵੇਟ ਜਿਹੜੀਆਂ ਤੁਸੀਂ ਪਾਰਲੀਮੈਂਟ 'ਚ ਰਹੇ ਹੋ।
ਤੁਸੀਂ ਰਾਜਾ ਜੀ ਕੱਲੀ ਮਸ਼ਕਰੀ ਨਹੀਂ, ਤੁਸੀਂ ਮੈਨੂੰ ਦੱਸ ਦਿਓ, ਤੁਸੀਂ ਮੈਨੂੰ ਸਾਰੇ ਬੈਠੇ ਹੋ, ਤੁਸੀਂ ਕੋਈ ਚਾਰ ਵਾਰੀ ਦਾ ਐਮਐਲਏ ਮੰਤਰੀ ਰਹੇ ਹੋ, ਤੁਸੀਂ ਐਮਪੀ ਰਹੇ ਹੋ, ਤੁਸੀਂ ਮੈਨੂੰ ਦੱਸ ਦਿਓ, ਤਰੀਕਾ ਦੱਸ ਦਿਓ ਕਿਵੇਂ ਰੋਕੀਏ, ਕਿਉਂਕਿ ਰੋਜ਼-ਰੋਜ਼ ਇਹ ਗੱਲ ਰੇਜ਼ ਹੁੰਦੀ ਹੈ। ਕਈ ਲੋਕ ਜਿਨ੍ਹਾਂ ਨੂੰ ਪਤਾ ਨਹੀਂ ਕੁਛ, ਅਨਪੜ੍ਹ ਲੋਕ ਜਾਂ ਜਿਨ੍ਹਾਂ ਨੇ ਸੰਵਿਧਾਨ ਨਹੀਂ ਪੜ੍ਹਿਆ, ਰੌਲਾ ਪਾਉਂਦੇ ਆ, ਦੇਖੋ ਜੀ ਬਾਹਰਲਿਆਂ ਨੌਕਰੀਆਂ, ਬਾਹਰਲੇ ਨੌਕਰੀਆਂ ਦਿੱਤੀਆਂ। ਤੁਸੀਂ ਦੱਸੋ ਕਿਵੇਂ ਰੋਕੀਏ, ਤਰੀਕਾ ਦੱਸੋ।
ਬਾਜਵਾ ਜੀ, ਆਪਾਂ ਗੱਲ ਅੱਗੇ ਚਲਾ ਲਈਏ। ਬਾਜਵਾ ਜੀ।
ਮੇਰੀ ਸੁਣ ਲਓ ਮੀਤ ਜੀ, ਮੀਤ ਜੀ, ਮੀਤ ਜੀ, ਇੱਕ ਮਿੰਟ। ਜਿੱਦਣ ਜਿੱਦਣ ਨੀਅਤ ਹੋਈ ਤੇ ਆਪਾਂ ਰੋਕਣਾ ਚਾਹੇ, ਆਓ ਬੈਠੀਏ, ਮੈਂ ਤੁਹਾਨੂੰ ਰੋਕਣ ਦਾ ਤਰੀਕਾ ਦੱਸੂ।
ਠੀਕ ਹੈ, thank you, done, done.
ਕਾਇਦੇ ਕਾਨੂੰਨ ਹੈ ਰੋਕਣ ਦੇ। ਬਾਹਰਲੇ ਸੂਬਿਆਂ 'ਚ ਮੈਨੂੰ ਦੱਸੋ ਕਿੰਨੇ ਕੁ ਪੰਜਾਬੀ ਲੱਗੇ ਜੀ?
ਆਪਾਂ ਮੀਤ ਜੀ, ਆਪਾਂ ਅੱਗੇ ਚਲਾਈਏ ਜੀ discussion।
ਇੱਥੇ ਮੈਜੋਰਟੀ ਆ ਕੇ ਨਾਨ ਪੰਜਾਬੀ ਲੱਗ ਗਏ ਨੇ।
Thank you. ਠੀਕ ਹੈ ਜੀ। ਮੀਤ ਜੀ, ਮੀਤ ਜੀ।
ਇੱਕ minute sir.
ਜੀ।
No citizen shall on grounds only of religion, race, caste, sex, place of birth, residence or any of them be ineligible for or discriminated against in respect any employment or office under the state. Sir,
ਜੀ, ਮੈਂ
ਤਹਿਸੀਲਦਾਰਾਂ ਨੇ ਸਪੈਸ਼ਲੀ ਡੇਰਾ ਬਸੀ ਤੇ ਇਹਨਾਂ ਏਰੀਆ ਬਾਹਰਲੇ ਬੰਦਿਆਂ ਨੂੰ ਫਰਜ਼ੀ ਸਰਟੀਫਿਕੇਟ ਇਸ਼ੂ ਕੀਤੇ।
ਉਹ ਠੀਕ ਜੀ, ਬੈਠੋ ਜੀ। ਦੇਖੋ, ਮੈਂ ਬਾਜਵਾ ਜੀ।
ਰਲ ਕੇ ਉਹਨਾਂ ਝੂਠੇ ਸਰਟੀਫਿਕੇਟ ਦਿੱਤੇ ਗੈਰ ਪੰਜਾਬੀ।
Thank ਜੀ ਜੀ, ਠੀਕ ਹੈ।
That's why they have got enrolled.
Budhram ਜੀ, ਬੁੱਧਰਾਮ ਜੀ, ਬੈਠੋ ਜੀ, ਬੈਠੋ ਤੁਸੀਂ, ਬੈਠੋ। ਬੁੱਧਰਾਮ ਜੀ, ਆਪਾਂ ਨੂੰ ਅੱਗੇ ਚਲਾਓ। ਮੀਤ ਜੀ, ਮੀਤ, ਮੀਤ ਜੀ।
ਸਰ, ਸਰ, ਇੱਕ ਮਿੰਟ, ਇੱਕ ਮਿੰਟ ਬਾਜਵਾ ਸਾਹਿਬ, ਇੱਕ ਮਿੰਟ, ਇੱਕ ਮਿੰਟ ਸਰ।
ਹਾਂ।
ਸਰ, ਐਡਮਿਸ਼ਨ ਲੈਣ ਲਈ ਕਿਸੇ ਸੰਸਥਾ ਦੇ ਵਿੱਚ ਉਹਦੇ ਲਈ ਡੋਮਿਸਾਈਲ ਦੀ ਜ਼ਰੂਰਤ ਹੈ, ਸਰਕਾਰੀ ਨੌਕਰੀ ਡੋਮਿਸਾਈਲ ਦੀ ਜ਼ਰੂਰਤ ਹੀ ਕੋਈ ਨਹੀਂ।
ਬੈਠੋ ਜੀ, ਬੈਠੋ।
ਐਡਮਿਸ਼ਨ ਲੈਣ ਲਈ ਇਕੱਲੀ ਡੋਮਿਸਾਈਲ ਦੀ ਜ਼ਰੂਰਤ ਹੈ।
ਬੈਠੋ। ਠੀਕ ਹੈ ਜੀ, ਬੈਠੋ, ਦੱਸਣ।